ਆਪਣੀ ਥਾਂ।
ਆ ਜਾ ਇੱਧਰ। ਹੋਊਗੀ ਮੁਰੰਮਤ ਇਹਦੀ?
ਤਨਖਾਹ ਮਿਲੀ ਆ, ਦੇਖਦੇ ਆ।
ਉਹੀ ਕਰਨ ਲੱਗੇ ਸੀ।
ਕੱਲ ਪੈਨਸ਼ਨ ਮਿਲੀ ਆ।
ਚਲੋ ਠੀਕ ਆ।
ਇਹ ਬਹੱਤਰ ਵਾਲੀ ਚ ਸੀਗਾ ਇਹ।
ਇਹ ਸਹੀ ਗੱਲ ਆ।
ਅੱਜ ਅੱਜ ਹੀ ਪਹਿਲਾ।
ਠੀਕ ਆ, ਇਹ ਤਾਂ ਸਾਨੂੰ ਚਾਹੀਦੀਆਂ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੇ ਵੀਰ ਜਸਵਿੰਦਰ ਸਿੰਘ ਜੀ ਪਹੁੰਚੇ ਆ, ਛੱਪੜ ਦੇ ਹਾਲਾਤਾਂ ਬਾਰੇ ਪੁੱਛਦੇ ਸੀ। ਇਹ ਸੱਤ ਇੱਕ ਦੋ ਹਜ਼ਾਰ ਬਾਈ ਨੂੰ ਵੀਰ ਜੀ ਸਾਨੂੰ ਪੰਜਾਬ ਸਰਕਾਰ ਜਲ ਜਲ ਸਪਲਾਈ ਵੱਲੋਂ ਤੇਈ ਲੱਖ ਦਸ ਹਜ਼ਾਰ ਦੀ ਗ੍ਰਾਂਟ ਆਈ ਸੀ, ਜੋ ਕਿ ਜਦੋਂ ਅਸੀਂ ਜਾਂਦੇ ਰਹੇ ਹਾਂ ਹੁਣ ਤੱਕ ਤਾਂ ਸਾਨੂੰ ਲੁਧਿਆਣੇ ਵਾਲੇ ਕਹਿ ਦਿੰਦੇ ਆ ਤੁਹਾਡੇ ਬੀਡੀਓ ਸਾਹਿਬ ਨੇ ਲਾਉਣੇ ਆ, ਬੀਡੀਓ ਸਾਹਿਬ ਕਹਿ ਦਿੰਦਾ ਲੁਧਿਆਣੇ ਵਾਲਿਆਂ ਨੇ ਲਾਉਣੇ ਆ। ਤਕਰੀਬਨ ਉਹ ਛੱਬੀ ਸਤਾਈ ਲੱਖ ਰੁਪਈਆ ਹੋ ਗਿਆ ਜੋ ਸਾਡੇ ਖਾਤੇ ਦੇ ਵਿੱਚ ਪਿਆ, ਤੇ ਪਰ ਸਾਡੇ ਛੱਪੜ ਦਾ ਕੰਮ ਨਹੀਂ ਚੱਲਿਆ। ਸਾਡੇ ਨਗਰ ਦੇ ਵਿੱਚ ਇੱਕੋ ਹੀ ਛੱਪੜ ਆ ਜਿਹਦੀ ਬਹੁਤ ਹੀ ਹਾਲਤ ਮਾੜੀ ਆ। ਅਸੀਂ ਮੋਟਰ ਨਾਲ ਇਹਦਾ ਪਾਣੀ ਬਾਹਰ ਕੱਢਦੇ ਆ। ਜਦੋਂ ਹੁਣ ਓਵਰਫਲੋ ਹੋ ਗਿਆ, ਮੀਂਹ ਹੋਰ ਆ ਗਿਆ, ਤਾਂ ਇਹ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾਂਦਾ ਜੀ। ਉਧਰ ਸਾਡੇ ਸਕੂਲ, ਕਾਲਜ, ਗੁਰਦੁਆਰਾ ਸਾਹਿਬ ਆ, ਮੰਡੀ ਆ, ਟੁੱਟ ਕੇ ਛੱਪੜ ਫਿਰ ਉਧਰ ਜਾਂਦਾ ਜੀ। ਪਰ ਇਹਦਾ ਕੋਈ ਵੀ ਹਜੇ ਤੱਕ ਹੱਲ ਨਹੀਂ ਹੋਇਆ। ਤੇਈ ਲੱਖ ਦਸ ਹਜ਼ਾਰ ਦੀ ਗ੍ਰਾਂਟ ਸੱਤ ਇੱਕ ਦੋ ਹਜ਼ਾਰ ਬਾਈ ਨੂੰ ਸਾਡੇ ਖਾਤੇ 'ਚ ਪੈ ਗਈ ਸੀਗੀ ਜੀ।
ਕੀ ਕਹਿੰਦੇ ਆ?
ਉਹ ਜੀ ਜਦੋਂ ਬੀਡੀਓ ਸਾਹਿਬ ਕੋਲੇ ਜਾਂਦੇ ਆ, ਇਹ ਕਹਿ ਦਿੰਦੇ ਆ ਜੀ ਜਲ ਸਪਲਾਈ ਵਾਲਿਆਂ ਨੇ ਲਾਉਣੇ ਆ ਲੁਧਿਆਣੇ। ਜਦੋਂ ਉਹਨਾਂ ਨਾਲ ਸੰਪਰਕ ਕਰੀਦਾ, ਉਹ ਕਹਿੰਦੇ ਆ ਤੁਹਾਡੇ ਬੀਡੀਓ ਸਾਹਿਬ ਨੇ ਲਾਉਣਾ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ, ਮੇਰੇ ਨਗਰ ਦੇ ਹੋਰ ਵੀ ਰੁਪਈਏ ਪਏ ਆ ਖਾਤੇ ਦੇ ਵਿੱਚ ਸਾਡੇ, ਤੇ ਉਹ ਸਾਰੇ ਲਵਾਏ ਜਾਣ ਜੀ। ਇੰਟਰਲੋਕ ਸਾਡੇ ਕੋਲੇ ਛੇ ਤੋਂ ਸੱਤ ਹਜ਼ਾਰ ਇੰਟਰਲੋਕ ਸਾਡੀ ਲਈ ਪਈ ਆ। ਉਦੋਂ ਬਾਅਦ ਹੁਣ ਵੋਟਾਂ ਦੇ ਵਿੱਚ ਸਾਨੂੰ ਦਸ ਲੱਖ ਰੁਪਈਆ ਨਗਰ ਨੂੰ ਆ ਗਿਆ, ਉਹ ਵੀ ਸਾਡਾ ਕਿਤੇ ਲਵਾਇਆ ਜਾਵੇ, ਚਾਹੇ ਪ੍ਰਬੰਧਕ ਲਾਇਆ ਜਾਵੇ। ਪਹਿਲਾਂ ਤਾਂ ਸਾਡੇ ਕੋਲੇ ਪ੍ਰਬੰਧਕ ਹੈ ਨਹੀਂ ਜੀ, ਪੰਚਾਇਤਾਂ ਭੰਗ ਆ ਤੇ ਲੋਕ ਬੜੇ ਪਰੇਸ਼ਾਨ ਹੁੰਦੇ ਆ। ਤੇ ਮੈਂ ਅਪੀਲ ਕਰਦਾਗਾ ਪੰਜਾਬ ਸਰਕਾਰ ਨੂੰ ਵੀ ਵੀ ਜੋ ਮੇਰੇ ਨਗਰ ਦਾ ਪੈਸਾ ਗਾ ਉਹ ਚਾਹੇ ਕਿਸੇ ਤੋਂ ਵੀ ਲਵਾਇਆ ਜਾਵੇ, ਪ੍ਰਬੰਧਕ ਲਾ ਕੇ ਲਾਇਆ ਜਾਵੇ, ਪਰ ਉਸ ਪੈਸੇ ਨੂੰ ਲਾਇਆ ਜਾਵੇ। ਚਾਲੀ ਤੋਂ ਪੰਜਾਹ ਲੱਖ ਰੁਪਈਆ ਸਾਡੇ ਨਗਰ ਦੇ ਵਿੱਚ ਪਿਆ ਜੀ।